ਅੱਠ ਹਜ਼ਾਰ ਤਿੰਨ ਸੌ।
ਅੜਤੀ ਆ ਚੌਵੀ ਹੁੰਦਾ।
ਬਹੁਤ ਸਿਆਣਾ ਬੰਦਾ ਬਈ, ਤਾਂ ਹੀ ਤਾਂ ਤੁਹਾਡਾ ਮਾਲ ਨਹੀਂ ਵਿਕਦਾ ਛੇਤੀ। ਕੰਮ
ਕਿੰਨੇ
ਮੇਰੀ ਇੱਕ ਗੱਲ ਸੁਣ ਲਾ,
ਉੱਥੇ ਹੀ ਖੜਾ ਰਹਿੰਦਾ, ਦਸ ਦਿਨ ਖਿੱਚੀ ਫਿਰੀ ਜਾਂਦੇ ਹੋ।
ਕਿੰਨੇ ਦੀਆਂ ਨੇ ਬੋਲ?
ਆਪਣੇ ਨਾਲ ਵੱਧ ਗੱਡੀਆਂ ਵਾਲੇ ਮਾਲ ਲੈ ਕੇ ਆਉਂਦੇ ਆ ਕਿ ਨਹੀਂ ਲੈ ਕੇ ਆਉਂਦੇ?
ਆਉਂਦੇ ਨੇ।
ਆਉਂਦੇ ਆ ਨਾ।
ਹਾਂ,
ਪਰ ਮੇਰਾ ਇੱਕ ਰੂਲ ਆ ਜ਼ਿੰਦਗੀ ਦਾ, ਮੈਂ ਸਾਰਿਆਂ ਨੂੰ ਬੇਨਤੀ ਹੱਥ ਜੋੜ ਕੇ ਕਰਦਾ, ਜਦੋਂ ਆਪਾਂ ਮਾਲ ਵੇਚਣ ਆਉਂਦੇ ਆ, ਜੇ ਤੁਹਾਡਾ ਰੋਟੀ ਛੱਡਦੀ ਆ ਤੁਹਾਨੂੰ ਮਾਲ ਵੇਚੋ। ਠੀਕ ਆ ਬਾਈ, ਆਪਾਂ ਘਰੇ ਤਾਂ ਨਹੀਂ ਲੈ ਜਾਣਾ।
ਪੰਤਾਲੀ ਪੰਤਾਲੀ ਸੌ ਲੈ ਇਹਨਾਂ ਦਾ,
ਭਾਵੇਂ ਚਾਰ ਚਾਰ ਹਜ਼ਾਰ ਕਹਿ ਦਿਓ ਤਾਂ ਕਹਿ
ਪੰਤਾਲੀ ਪੰਤਾਲੀ ਸੌ ਲੈ ਇਹਨਾਂ ਦਾ।
ਬਸ ਹਾਂ ਲੈ ਚੱਲ, ਬਸ ਠੀਕ ਆ, ਜਾ ਲੈ ਤਿੰਨਾਂ ਦੇ।
ਕਿਉਂ ਜੀ? ਆਹ ਲਿੱਸੀ ਉਹ ਪਈ ਐ, ਚੁੱਕੜ ਸੁੱਕੇ ਪਏ ਨੇ।
ਆ ਇਹਦਾ ਜਮੇ ਹੀ ਸੁੱਕੇ ਪਏ ਆ।
ਇਹਨੂੰ ਛੱਡ ਦੋ, ਇਹਨੂੰ ਛੱਡ ਦੋ, ਦੋ ਲੈ ਜਾਓ,
ਇਹਦਾ ਵੀਰੇ ਗਾਜਰ ਬਾਗ ਪਾਉਣ ਆ ਦੋਨੇ ਦੇ ਦੇ ਫਿਰ,
ਉਹਨਾਂ ਦੇ ਕਿਹੜਾ ਗੰਨ ਲਟਕਦੇ ਨੇ?
ਚੱਕ ਨੌ ਹਜ਼ਾਰ ਦੋਨਾਂ ਦਾ
ਕੋਈ ਗੱਲ ਨਹੀਂ।
ਹੈਂ,
ਲੈ।
ਦੱਸ।
ਤਿੰਨਾਂ ਦਾ ਕਿ ਦੋ ਦਾ?
ਤਿੰਨ ਦਾ
ਇਹਦਾ ਮੂੰਹ ਹੀ ਐ ਕਰੀ ਜਾਂਦਾ ਜਿਵੇਂ ਫੋਕ ਦਾ ਜਵਾੜਾ ਟੁੱਟਿਆ ਹੋਵੇ।
ਬਾਈ ਹਜ਼ਾਰ ਦੀਆਂ ਲੈ ਜਾ, ਬਾਈ ਹਜ਼ਾਰ ਦੀ।
ਕਿੰਨੇ ਦੇ? ਤੇਰਾ ਤਾਂ ਨਿਰੇ ਹੀ ਦਿਮਾਗ ਖਰਾਬ ਹੋ ਗਿਆ।
ਵੀਡੀਓ ਬਣਾਉਣ ਦਾ ਵੀ ਸਵਾਦ ਖਰਾਬ ਕਰੀ ਜਾਂਦਾ।
ਹੁਣ ਫਰੀ ਲੈ ਜਾ ਯਾਰ, ਖੋਲ ਲੈ, ਫਰੀ ਖੋਲ ਲੈ ਹੋਰ
ਉਹ ਫ੍ਰੀ ਨਹੀਂ ਲੈ ਜਾਣੀ ਆ।
ਮੈਂ ਥਾਂ ਚੈੱਕ ਕਰ।
ਯਾਰ। ਓਕੇ ਨਾ ਜਮਾ ਚੈੱਕ ਕਰ, ਭਾਵੇਂ ਨਾ ਕਰ, ਦੇਖ ਲੈ।
ਇੱਕ ਗੱਲ ਸੁਣ ਲਈ, ਪੈਂਡਾ ਛੜਾ ਕੋਈ ਨਵੇਂ ਦੇ ਰੱਸਾ ਪਾਵਾਂਗੇ।
ਹੂੰ ਪਿੰਡ ਵਾਲੀ ਗੱਲ ਕਰੀ, ਹੁਣ ਕੋਈ ਤੋਂ ਵੱਧ ਤਾਂ ਮੰਗਿਆ ਨਹੀਂ ਹੈਗਾ।
ਵਾਧੇ ਨੇ,
ਪੰਜ ਤੋਂ ਵੱਧ ਲਾਉਣੀ। ਠੀਕ ਆ ਨਾ?
ਮੈਨੂੰ ਤਾਂ ਪੰਜ ਦੀਆਂ ਮਹਿੰਗੀਆਂ ਲੱਗਦੀਆਂ ਨੇ।
ਹਾਂ ਮੈਂ ਤੈਨੂੰ ਪਹਿਲਾਂ ਦੱਸਤਾ ਬਸ ਵੀ ਇਹਨੇ ਇਦੋਂ ਵੱਧ ਹੈ।
ਕਿਉਂ ਜਾਨ ਜਿੰਦ ਨਹੀਂ
ਆਂਦੀ ਚਾਹ ਪੀਆ ਪੀਨੇ ਆ ਗਏ ਅਸੀਂ।
ਮੇਰੀਆਂ ਦੀਆਂ ਨੇ, ਤੇਰਾ ਲੜ ਛਡਾ ਦੇਣਾ
ਤੂੰ ਦੱਸ ਵੀ ਕਿੰਨੇ ਦੀਆਂ, ਮੈਨੂੰ ਪਤਾ ਲੱਗੇ ਵੀ ਇੰਨੇ ਦੀਆਂ ਪਾਉਣੀਆਂ ਕਿੰਨੇ
ਜਾਂ ਹੋਰ ਪਾ ਦੇਣਾ।
ਕਿੰਨੇ ਦੇ
ਚਾਰ ਹਜ਼ਾਰ ਛੇ ਸੌ ਇਕੱਠੇ ਬਣਨੀ।
ਨਹੀਂ ਬਣਨੇ ਰਾਜੂ ਜੀ, ਬਾਈ ਤੂੰ ਕੱਢ ਨਹੀਂ
ਹਾਂਜੀ ਸਰ, ਹਾਂਜੀ ਬੋਲੋ ਸਰ, ਕੀ ਕਹਿੰਦੇ ਆ ਇਹ?
ਆ ਜਾ ਰੇ, ਦੋ ਸੌ ਘੱਟ ਪੰਜ ਹਜ਼ਾਰ ਦੀ।
ਨਹੀਂ ਹੁੰਦੀ।
ਹੋਰ ਕਿੱਥੇ ਹੋਣਗੀਆਂ? ਤੇਰੇ ਗਰੀਬ ਕਰਕੇ ਰੁਪਈਏ ਲਾਤੇ।
ਇੱਕੀ ਦੀਆਂ ਲੈ ਜਾ ਤੁਹਾਡੇ ਬਾਅਦ।
ਇੱਕੀ ਦੀਆਂ ਵੀ ਨਹੀਂ ਹੁੰਦੀਆਂ।
ਓਏ ਇਹ ਬੱਟ
ਜੇ ਬੁੱਟ ਨਾ ਉਹ ਪੱਚੀ ਹਜ਼ਾਰ ਮੰਗਦਾ, ਉਹ ਮੈਨੂੰ ਵੀ ਪਤਾ ਹੈ, ਤੇਰਾ ਵੀ ਪਤਾ ਹੈ ਵੀ ਤੂੰ ਵੀ ਵਪਾਰ ਕਰ ਲੈਣਾ ਪਸ਼ੂ ਤੈਨੂੰ ਤਾਂ ਮੈਂ ਉਹ ਤਾਂ ਹੋਰ ਪੱਚੀ ਮੰਗਦਾ ਮੈਂ।
ਕੌਣ? ਓਹੋ ਯਾਰ, ਉਵੇਂ ਨਹੀਂ ਮਾਲ ਵਿਕਣਾ ਯਾਰ।
ਹਾਂ ਹਾਂ
ਪੂਰੀਆਂ ਦੇਣੀਆਂ ਨੇ, ਪੂਰਿਆਂ ਨੂੰ ਦੇਣੀਆਂ ਨੇ ਪੰਜ ਨੂੰ।
ਨਹੀਂ ਦੇਣੀ, ਨਹੀਂ ਦੇਣੀ, ਨਹੀਂ ਦੇਣੀ।
ਕਾਪੀ ਦੀਆਂ ਦੇਣੀਆਂ ਦੋਨੇ।
ਨਾ ਤਿੰਨਾਂ ਦਾ ਕਰਦੇ ਆ।
ਚਲੋ ਰਾਜੂ ਦੀ। ਓਏ ਆ ਨਹੀਂ ਲੈਣੀ ਆਪਾਂ ਲੱਕ ਟੁਣੂ ਟੁਣੂ ਆ ਦੇ ਤਾਂ।
ਆ ਨਹੀਂ ਲੈਣੀ ਗਾ, ਕੋਈ ਗੱਲ ਨੀ, ਨਾਲ
ਨਾ ਲਵਾਂਗੇ,
ਨਹੀਂ ਉਹ ਨਹੀਂ
ਨਾਲ ਲੈ ਨਾਲ।
ਉਹ ਵਿੱਚੇ ਲਵਾਂਗੇ,
ਨਹੀਂ, ਉਹ ਰਹਿਣ ਦੇ, ਇਹਨੂੰ ਵੀ ਲੈ ਬੈਠੂ ਤੇ ਮੈਂ ਨਹੀਂ ਬਾਈ। ਰਾਜੂ ਦੋਨਾਂ ਦਾ ਕਰ।
ਉਹ ਵਿੱਚੇ ਲਵਾਂਗੇ ਯਾਰ।
ਚੱਲ ਲੱਕ ਟੁੱਟਿਆ, ਕੋਈ ਗੱਲ ਨੀ, ਚੱਲ ਜੂ।
ਉਹ ਦੇ ਪੰਦਰਾਂ ਦੀਆਂ ਲੱਖ ਪੈਸੇ ਲੈ ਲੈ।
ਨਹੀਂ ਹੋਣੇ ਰਾਜੂ, ਨਹੀਂ ਹੁੰਦੇ, ਨਹੀਂ।
ਨਹੀਂ ਠੀਕ ਆ, ਮੁੱਲ ਜਾਇਜ਼ ਲੱਗਿਆ।
ਕੋਈ ਗੱਲ ਨਹੀਂ, ਜਾਇਜ਼ ਮੈਨੂੰ ਪਤਾ ਹੈ, ਮੈਂ ਕੋਈ ਜਵਾਕ ਨਹੀਂ ਹੈਗਾ।
ਨਹੀਂ ਨਹੀਂ, ਠੀਕ ਆ ਯਾਰ।
ਉਹ ਬਾਈ ਜੀ ਪੁਆਇੰਟ ਗਲਤ ਹੋ ਗਿਆ ਸੀ ਥੋੜਾ ਜਿਹਾ।
ਸਹੀ ਆ, ਸਹੀ ਹੈ।
ਹਾਂ
ਨਾ ਥੱਲੇ
ਹਾਂ,
ਉਹ ਥੱਲੇ
ਓਏ ਆਓ ਆ ਨਾ, ਕਈ
ਥੱਲੇ ਥੱਲੇ
ਗਏ ਅੰਮਾ ਦਾ ਸੋ ਤਾਂ
ਵਾਰੀ ਹੁਣ ਯਾਰ ਇਹ ਵੀ ਗੁੱਸਾ ਕਰ
ਥੱਲੇ
ਥੱਲੇ ਹੋ ਗਈ।
ਜਾਂਦਾ।
ਥੱਲੇ ਥੱਲੇ।
ਘਬਰਾ ਜਾਂਦਾ।
ਨਾ ਨਾ
ਹਰਖ ਮੰਨ
ਲੈ ਬਸ ਹੁਣ ਦਾ ਰਵਾ ਦੇ ਤਾ, ਹੁਣ ਤੇਰੀ ਮਰਜ਼ੀ।
ਬੋਲੀ ਪਵਾ ਦੇ, ਥਾਪੀ ਮਰਵਾ ਦੇ।
ਲੈ ਵੀ ਬਾਈ ਹਜ਼ਾਰ ਤੇ ਆ ਗਿਆ ਮੁੰਡਾ।
ਮੈਂ ਤਾਂ ਮੁੱਲ ਵੀ ਨਹੀਂ ਕਰਿਆ, ਤੜਕੇ ਨੂੰ ਉਰੇ ਖੜੀਆਂ ਨਾ, ਮੈਂ ਤਾਂ ਬਾਹਰ ਵੀ ਲੈ ਕੇ ਗਿਆ ਇਹਨਾਂ ਨੂੰ, ਬੋਲੀ ਕਿੱਥੋਂ ਲਵਾਵਾਂ, ਬਾਹਰ ਵੀ ਨਹੀਂ ਕੱਢੀਆਂ।
ਨਹੀਂ ਨਹੀਂ ਯਾਰ, ਉਹਨੇ ਦੀਆਂ ਪੱਠਾਂ ਹੈ ਨਹੀਂ ਗਿਆ ਸਾਦਾ ਖਾਦ ਰਿਸ਼ਤੇਦਾਰ ਆ।
ਪੱਠਾਂ ਤਾਂ ਇੰਨੇ ਦੀਆਂ ਇੰਨੇ।
ਜੇ ਇੱਕੀ ਨੂੰ ਜੋੜਦਾ ਤਾਂ ਵੀ ਸੱਤ ਹਜ਼ਾਰ ਦੀਆਂ ਹੋ ਗਈਆਂ।
ਹਾਂ,
ਫਿਰ ਇਹ ਪੱਠਾ ਹੈ ਨਹੀਂ ਸਾਢੇ ਸੱਤ ਦੇ ਪਾਰ ਨੂੰ ਦੋ ਤਾਂ ਉਰੇ ਪਿੰਡ 'ਚ ਉਰੇ ਲੈਣ ਕੇ ਪੁੱਤ ਉੱਥੇ ਜਾ ਜਾਂਦੇ ਨੇ।
ਕੌਣ ਕੌਣ ਲੈਂਦਾ? ਤੈਨੂੰ ਤੈਨੂੰ ਆਈਆਂ ਹੀ ਆ ਪੱਠਾ ਤੂੰ ਸੁਨੱਖੀਆਂ,
ਚੱਲ ਕਰ ਬਈ, ਸਟਾਪ ਕਰੋ ਮਾੜਾ ਜਿਹਾ।
ਬਾਕੀ ਕਹਿ ਪੱਠ ਹੈ ਉਹ ਕਾਲੀ।
ਐ ਤੂੰ ਸੁਨੱਖੀਆਂ ਮੈਂ ਦੇਵਾਂ ਮੇਰੇ ਘਰੋਂ ਪੱਠਾ ਬਈ ਦਸ ਵੀ।
ਰਾਜੂ, ਆਪਣਾ ਫਾਇਦਾ ਨਹੀਂ, ਆਪਾਂ ਗਾਂਹ ਨਿਕਲੀਏ, ਸੌਦਾ ਹੋਰ ਕਰ
ਖੜ ਜਾ ਯਾਰ, ਉਰਾਂ ਕਰੋ ਹੱਥ, ਕੰਜਰਾ ਤੇਰੀ ਗਰੀਬ ਦੀ ਕਰਦਾ ਮੈਂ ਫਾਇਦਾ, ਤਿੰਨੇ ਵੇਚਦਾ। ਖੜ ਜਾ ਬਾਬੇ,
ਹੂੰ
ਕਰਦੇ ਕਰਦੇ। ਹਾਂ ਦੱਸ।
ਤਿੰਨੇ ਮੇਮਣੀਆਂ ਵੇਚਦਾ ਪੰਜ ਹਜ਼ਾਰ ਦੋ ਸੌ ਦੋ ਸੌ ਨੂੰ।
ਹੂੰ ਨਹੀਂ ਹੋਣੀ, ਨਹੀਂ ਹੁੰਦੀ।
ਹੋਰ ਹੋਰ ਕਿੱਥੇ ਹੋਣਗੀਆਂ?
ਬਾਈ ਹਜ਼ਾਰ ਕੇ ਪੰਜ ਸੌ ਕੱਟ ਲੈ।
ਨਹੀਂ, ਚੱਲ ਛੱਡ ਪਰੇ।
ਚਲ ਆ ਰਾਜੂ।
ਇਹ ਤਾਂ ਨਾ ਵੇਚਣ ਵਾਲੀਆਂ ਗੱਲਾਂ ਨੇ ਤੇਰੀਆਂ।
ਵੇਚਣ ਵਾਲੇ ਤਾਂ ਕੋਈ
ਚੱਲ ਆਇਆ ਰਾਜੂ, ਆਇਆ। ਉਹ ਨਹੀਂ ਮਾਲ ਵੇਚਣਾ ਹੀ ਨਹੀਂ ਇਹਨਾਂ ਨੇ, ਇਹਨਾਂ ਨੇ ਮਾਲ ਵੇਚਣਾ ਨਹੀਂ, ਆਪਣੀ ਕਦਰ ਵੀ ਨਹੀਂ ਪਾਉਂਦੇ, ਇਹ ਤਾਂ ਆਇਆ ਨਹੀਂ।
ਚੱਲ ਕੋਈ ਗੱਲ ਨਹੀਂ, ਉਹ ਲੈ ਜਾ ਯਾਰ, ਹੋਰ ਦੱਸ ਤੂੰ ਲੈ ਜੇ ਹੋਰ ਕਦਰ ਕਿਵੇਂ ਨਹੀਂ ਪਾਈ ਇਹ ਦੱਸ ਕੋਈ।
ਓਏ ਅਸੀਂ ਊਂ ਕਿਉਂ ਲਿਆਣੀ ਆ ਖਸਮਾ?
ਸਾਢੇ ਪੰਜ ਨੂੰ ਦੇ ਓਏ, ਚੱਕ ਰੱਖ ਲੈ,
ਨਹੀਂ ਹੁੰਦੀ, ਨਹੀਂ ਹੋਣੀ, ਨਹੀਂ ਨਹੀਂ ਹੁੰਦੀ, ਨਾ ਨਹੀਂ ਹੁੰਦੀ,
ਦੇ ਦੇ
ਓਏ ਆ ਜਾ ਭਰਾਵਾ, ਨਹੀਂ ਦੇਣੀਆਂ ਨੇ, ਆ ਜਾ।
ਕੋਈ ਗੱਲ ਨਹੀਂ।
ਨਾ ਦੇ।
ਆ ਜਾਓ, ਅਸੀਂ ਬੋਲੀ ਅੱਜ ਬੋਲੀ ਪਵਾ ਕੇ ਹਟਣੀ ਆ। ਨੱਚ ਬਾਬਾ।